ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਨਕਲ ਕਰਨ ਤੇ ਉਤਰ ਆਏ ਨੇ। ਆਪਰੇਸ਼ਨ ਸੰਦੂਰ ਦੀ ਗੂੰਜ ਅਜੇ ਵੀ ਭਾਰਤ ਦੀਆਂ ਫਿਜ਼ਾਵਾਂ ਦੇ ਵਿੱਚ ਗੂੰਜ ਰਹੀ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਆਦਮਪੁਰ ਏਅਰਬੇਸ ਤੇ ਹਾਲ ਹੀ ਦੇ ਵਿੱਚ ਗਏ ਸੀ ਅਤੇ ਜਿੱਤ ਤੋਂ ਬਾਅਦ ਜਵਾਨਾਂ ਨੂੰ ਸੰਬੋਧਨ ਕੀਤਾ। ਹੁਣ PM ਮੋਦੀ ਦੀ ਦੇਖਾ ਦੇਖੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਆਪਣੇ ਫੌਜੀ ਅਧਿਕਾਰੀਆਂ ਤੇ ਜਵਾਨਾਂ ਨੂੰ ਮਿਲਣ ਦੇ ਲਈ ਸਿਆਲਕੋਟ ਦੇ ਪਸਰੂਰ ਛਾਉਣੀ ਪਹੁੰਚੇ। ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਉਸੇ ਸਟਾਈਲ ਦੇ ਵਿੱਚ ਪਹੁੰਚੇ ਜਿਸ ਅੰਦਾਜ਼ ਦੇ ਵਿੱਚ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗਏ ਸੀ, ਪਰ ਸਟਾਈਲ ਦੀ ਨਕਲ ਕਰਨ ਦੇ ਨਾਲ ਕੌਨਫੀਡੈਂਸ ਨਹੀਂ ਮਿਲਦਾ। ਇਸ ਦੌਰਾਨ ਸ਼ਾਹਬਾਜ਼ ਸ਼ਰੀਫ ਭਾਸ਼ਣ ਦਿੰਦੇ ਹੋਏ ਟੈਂਕ ਤੇ ਚੜ੍ਹ ਗਏ ਤੇ ਝੂਠੀ ਬਹਾਦਰੀ ਦੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ। ਜਿਸ ਮਿਲਟਰੀ ਬੇਸ ਤੇ ਸ਼ਾਹਬਾਜ਼ ਸ਼ਰੀਫ ਪਹੁੰਚੇ, ਇਹ ਉਹੀ ਜਗ੍ਹਾ ਹੈ ਜਿਸ ਨੂੰ ਭਾਰਤ ਵੱਲੋਂ ਕੀਤੀ ਗਈ ਜਵਾਬੀ ਕਾਰਵਾਈ ਦੇ ਵਿੱਚ ਢਾਹ ਦਿੱਤਾ ਗਿਆ ਸੀ। ਲਾਹੌਰ ਤੋਂ 130 ਕਿਲੋਮੀਟਰ ਦੂਰ ਸਿਆਲਕੋਟ ਦੀ ਇਹ ਛਾਉਣੀ ਕਦੇ ਪਾਕਿਸਤਾਨ ਫੌਜ ਦਾ ਮਾਣ ਹੁੰਦੀ ਸੀ, ਅੱਜ ਉੱਥੇ ਸਿਰਫ ਮਲਬਾ ਹੈ। ਭਾਵੇਂ ਸ਼ਾਹਬਾਜ਼ ਸ਼ਰੀਫ ਨੇ ਮੋਦੀ ਸਟਾਈਲ ਦੇ ਵਿੱਚ ਜਵਾਨਾਂ ਨੂੰ ਮਿਲ ਕੇ ਨਕਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਟਾਈਲ ਤੋਂ ਪਹਿਲਾਂ ਹਿੰਮਤ ਅਤੇ ਸੱਚਾਈ ਦੀ ਲੋੜ ਹੁੰਦੀ ਹੈ। PM ਮੋਦੀ ਜਦੋਂ ਬੋਲੇ ਤਾਂ ਉਹਨਾਂ ਦੇ ਪਿੱਛੇ ਆਪਰੇਸ਼ਨ ਸੰਦੂਰ ਦੀ ਜਿੱਤ, ਦੇਸ਼ ਦਾ ਸਮਰਥਨ ਅਤੇ ਫੌਜਾਂ ਦੀ ਏਕਤਾ ਸੀ। ਜਦੋਂ ਸ਼ਾਹਬਾਜ਼ ਸ਼ਰੀਫ ਬੋਲੇ ਤਾਂ ਉਹਨਾਂ ਦੇ ਪਿੱਛੇ ਹਾਰ, ਮਲਬਾ ਤੇ ਤਣਾਅ ਸੀ।